ਸਾਵਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ? ਆਪਾਂ ਸਾਰੇ ਠੀਕ ਠਾਕ ਹਾਂ। ਤੇ ਇਹ ਫੌਜ ਵੇਖ ਲਓ, ਉੱਠਦੀ ਨਹੀਂ ਆ। ਜਿਹੜਾ ਇੱਕ ਬੰਦਾ ਉੱਠਿਆ ਉਹ ਸਵੇਰੇ ਸਵੇਰੇ ਫੋਨ ਤੇ। ਤੁਸੀਂ ਕਹਿਣਾ ਤੂੰ ਵੀ ਤੇ ਸਵੇਰੇ ਸਵੇਰੇ ਫੋਨ ਤੇ। ਰੱਬ ਦਾ ਵਾਸਤਾ, ਫਿਰ ਨਾਨਾ ਜੀ ਆਉਣਗੇ ਤੇ ਫਿਰ ਤੁਹਾਡੀ ਛਿੱਤਰ ਪਰੇਡ ਕਰਨਗੇ ਤੇ ਫਿਰ ਤੁਸੀਂ ਉੱਠਿਓ। ਚਲੋ ਤੇਰਾ ਰੱਬ ਮੈਂ ਮੰਨਿਆ ਕਿ ਤੂੰ ਤੇ ਪੜ੍ਹੀ ਆ, ਤੇ ਦੂਜਾ ਤੇਰੇ ਕੱਛ 'ਚ ਲਾਗੇ ਕੀ ਕਰਨ ਡਿਆ? ਉਠਾ ਇਹਨੂੰ ਸਾਵਲ ਨੂੰ। ਸਾਵਲ, ਗੁਰਤੇਗ ਜਿਹੜਾ ਸਵੇਰ ਦਾ ਉੱਠ ਕੇ ਬਾਹਰ ਸੈਰ ਕਰਨ ਡਿਆ। ਉੱਠ ਜਾ ਇੱਥੇ, ਉਹ ਹਵੇਲੀ 'ਚ ਚਲੇ ਗਿਆ। ਉੱਠੋ ਸਾਵਲ, ਸਾਵਲ ਛੇਤੀ ਉੱਠ ਜਾ।
ਇਹਨੇ ਰਾਤੀ ਕਾਗਜ਼ ਕੀਤੀ ਆ।
ਕਿੰਨੇ? ਇਹਨੇ ਕੁਛ ਵੀ ਨਹੀਂ, ਇਹਨੇ ਦਸ ਵਜੇ ਤੱਕ ਪਤਾ ਨਹੀਂ ਕੋਈ ਪੜ੍ਹਿਆ, ਮੈਨੂੰ ਨਹੀਂ ਪਤਾ ਪੜ੍ਹਿਆ ਕਿ ਨਹੀਂ ਪੜ੍ਹਿਆ। ਰੱਬ ਤੇ ਮੈਨੂੰ ਲੱਗਦਾ ਇੱਕ ਵਜੇ ਤੱਕ ਬੈਠੀ ਰਹੀ ਆ। ਇਹ ਰੱਬ ਦਾ ਸਾਰਾ ਕੁਛ ਸਟੱਡੀ ਦਾ ਪਤਾ ਨਹੀਂ ਕੀ ਕੁਛ ਲਾਇਆ ਇਹਨੇ ਸਾਰਾ ਕੁਛ। ਹਾਂਜੀ, ਉਹ ਨਾ ਓਕੇ, ਚਲੋ ਉੱਠੋ ਫਿਰ, ਉੱਠੋ। ਬਾਹਰ ਕਿੱਡਾ ਵਧੀਆ ਮੌਸਮ ਹੋਇਆ ਤੇ ਤੁਸੀਂ ਅੰਦਰ ਹੀ ਬਸ ਸੁੱਤੇ ਰਹਿਣਾ, ਸੁੱਤੇ ਰਹਿਣਾ। ਸਾਵਲ, ਸਾਵਲ, ਆ ਗਏ ਨਾਨਾ ਜੀ। ਵੇਖੀ ਫਿਰ ਤੂੰ ਦੌੜਦੇ ਨੂੰ ਤੈਨੂੰ ਰਾਹ ਨਹੀਂ ਲੱਭਣਾ। ਸਾਵਲ, ਆ ਗਏ ਡੈਡ ਜੀ। ਉਹਨਾਂ ਨੇ ਤਾਂ ਤੁਹਾਡੀ ਕਲਾਸ ਕੀ, ਉਹਨਾਂ ਨੇ ਮੇਰੀ ਲਾ ਦੇਣੀ ਆ ਵੀ ਨਿਆਣੇ ਸਵਾਏ ਆ ਅਜੇ ਤੱਕ। ਨੂੰ ਕੀ ਫਰਕ ਪੈਂਦਾ, ਕਲਾਸ ਤੇ ਮਾਵਾਂ ਦੀ ਲੱਗਦੀ ਆ। ਮਾਵਾਂ ਮਾਵਾਂ ਸਵੇਰ ਦੀਆਂ ਉੱਠੀਆਂ ਆ, ਪਰ ਉਹਨਾਂ ਨੇ ਕਲਾਸ ਮਾਵਾਂ ਦੀ ਲਾਉਣੀ ਆ ਕਿ ਤੁਸੀਂ ਆਪ ਸੁੱਤੀਆਂ ਰਹਿੰਦੀਆਂ ਜੇ। ਮੈਂ ਪੱਖਾ ਵੀ ਨਹੀਂ ਚਲਾਉਣਾ।
ਯਾਰ, ਮੈਂ ਤਿੰਨ ਵਾਰੀ ਉੱਠ ਕੇ ਚਲਾਇਆ ਆ, ਪਲੀਜ਼।
ਡੈਡ ਆ ਗਏ, ਡੈਡ, ਡੈਡ, ਡੈਡ। ਉਹਨਾਂ ਨੇ ਸਾਨੂੰ ਕਹਿਣਾ ਹੁੰਦਾ ਕਿ ਤੁਸੀਂ ਆਪ ਸੁੱਤੀਆਂ ਰਹਿੰਦੀਆਂ ਤੇ ਅਸੀਂ ਜਦ ਕਿ ਸਵੇਰ ਦੀਆਂ ਸੁੱਤੀਆਂ ਸੁੱਤੀਆਂ ਉੱਠ ਕੇ ਨਹਾ ਧੋ ਕੇ ਪਾਠ ਕਰ ਲਿਆ, ਸਭ ਕੁਝ ਕਰ ਲਿਆ, ਪਰ ਨਾਮ ਸਾਡਾ ਹੀ ਲੱਗਣਾ ਕਿ ਮਾਵਾਂ ਸੁੱਤੀਆਂ ਰਹਿੰਦੀਆਂ, ਨਾਲ ਨਿਆਣੇ ਵੀ ਸਵਾ ਕੇ ਹਟਦੀਆਂ। ਤੁਸੀਂ ਕੀ ਅੱਜ ਬਣਾਉਣ ਲੱਗੇ ਜੇ ਸਵੇਰੇ ਸਵੇਰੇ? ਮੈਂ ਤੁਸੀਂ ਕੀ ਬਣਾਉਣ ਲੱਗੇ ਅੱਜ ਸਵੇਰੇ ਸਵੇਰੇ?
ਕੁਛ ਪਿਆਜ਼ ਪਾ ਕੇ।
ਅੱਛਾ, ਇਹ ਆਟਾ ਕਿਹੜਾ ਦੂਜਾ ਵਾਲਾ?
ਵਿੱਚ ਹੀ ਬਾਜਰਾ।
ਬਾਜਰਾ?
ਵਿੱਚ ਹੀ ਕਣਕ ਦਾ।
ਬਾਜਰਾ, ਕਣਕ, ਲੂਣ, ਮਿਰਚ, ਮਸਾਲਾ, ਪਿਆਜ਼। ਤੇ ਸਾਡੇ ਕੋਲ ਦਾਲ ਪਈ ਹੈ। ਦਾਲ ਵਿਚਾਰੀ 'ਚ ਬਰਕਤ ਬੜੀ ਪੈ ਗਈ ਹੈ, ਨਹੀਂ ਤੇ ਮੈਂ ਦਾਲ ਰਹਿੰਦੀ ਨਹੀਂ ਹੁੰਦੀ ਮਾਵਾਂ ਦੀ।
ਉਹ ਪਹਿਲੇ ਦਿਨ ਨਾ ਖਾਧੀ, ਜੇ ਪਹਿਲੇ ਦਿਨ ਨਹੀਂ ਖਾਧੀ ਗਈ ਤੇ ਫਿਰ ਉਹ ਅੜੀ ਰਹਿਣੀ ਹੈ।
ਹਾਂ, ਸੋ ਇਹਦਾ ਹੁਣ ਕਲਿਆਣ ਹੋਊਗਾ ਇਹਦੇ ਵਿੱਚ ਰੋਟੀਆਂ 'ਚ ਪੈ ਕੇ ਇਹ ਜਿਹੜੀਆਂ ਖਾਧੀਆਂ ਜਾਣੀਆਂ ਬੜੇ ਮਜ਼ੇ ਨਾਲ। ਤੇ ਮੰਮੀ ਬਾਹਰ ਗੇਟ ਅੱਗੇ ਖਲੋਤੇ ਨੇ ਤੇ ਉੱਥੋਂ ਹੀ ਰਿੰਗ ਕਰਨ ਡਏ ਆ ਹੁਣ ਉੱਥੋਂ ਹੀ। ਤੇ ਗੁਰਤੇਗ ਹਵੇਲੀ 'ਚ ਆ, ਕਹਿੰਦੇ ਗੁਰਤੇਗ ਇੱਥੇ ਨਹੀਂ। ਇੱਧਰ ਜਿਹੜੀ ਚਾਹ ਦਾ ਪਤੀਲਾ ਚੜ੍ਹ ਗਿਆ, ਉੱਧਰ ਦੁੱਧ ਰੱਖ ਲਿਆ। ਯਾਨੀ ਕਿ ਵੇਖ ਲਓ ਤੁਸੀਂ, ਮਾਵਾਂ ਨੇ ਆਪਣਾ ਕੰਮ ਕਰ ਲਿਆ, ਮਾਂ ਨੇ ਸਾਰਾ ਆਪਣਾ ਕੰਮ ਨਿਬੇੜਿਆ ਤੇ ਆ ਜਾ ਕੇ ਜਿਹੜਾ ਨਾ ਮਾਂ 'ਤੇ ਅਟੈਕ ਹੋਣਾ ਵੀ ਮਾਂ ਨੇ ਨਿਆਣੇ ਨਹੀਂ ਉਠਾਏ ਸੁੱਤੇ। ਸਾਰੇ ਘਰਾਂ 'ਚ ਸ਼ਾਇਦ ਇਹੀ ਹਾਲ ਹੁੰਦਾ ਆ। ਹਮੇਸ਼ਾ ਜਿਹੜੀ ਆ ਮਾਂ ਨੂੰ ਜਿਹੜਾ ਨਿਸ਼ਾਨਾ ਬਣਾਇਆ ਜਾਂਦਾ ਕਿ ਮਾਂ ਨੇ ਆਹ ਨਹੀਂ ਕੀਤਾ, ਮਾਂ ਨੇ ਉਹ ਨਹੀਂ ਕੀਤਾ।
ਤੇ ਜਦ ਕਿ ਮਾਂ ਨੇ ਸਾਰਾ ਕੁਝ ਹੀ ਕੀਤਾ ਹੁੰਦਾ। ਮਾਂ ਨੇ ਆ ਬੱਚਾ ਤੋਰ ਵੀ ਲਿਆ ਸਕੂਲੇ ਇੱਕ। ਮੈਂ ਮਾਂ ਤੇ ਅਟੈਕ ਹੁੰਦਾ ਵੀ ਮਾਂ ਨੇ ਨਿਆਣੇ ਸਵਾਏ, ਮਾਂ ਨੇ ਉਹ ਕੀਤਾ, ਜਦ ਕਿ ਮਾਂ ਨੇ ਸਾਰਾ ਕੰਮ ਨਿਬੇੜ ਲਿਆ ਆਪਣਾ। ਇਹ ਸਾਰੇ ਘਰਾਂ ਦਾ ਇਹੀ ਹਾਲ ਆ। ਜੇ ਬੱਚਾ ਪੜ੍ਹਿਆ ਨਹੀਂ ਤਾਂ ਮਾਂ ਨੂੰ ਲੈ ਮਾਂ ਨੇ ਤੇ ਠਾ ਪੜ੍ਹਨ ਨਹੀਂ ਡਾਇਆ। ਜੇ ਬੱਤਾ ਬੱਚਾ ਸੁੱਤਾ ਉੱਠਿਆ ਨਹੀਂ ਤਾਂ ਮਾਂ ਦੇ ਦੁਆਲੇ, ਮਾਂ ਨੇ ਨਹੀਂ ਉਠਾਇਆ।
ਸਾਰਾ ਕੇ ਸਾਰਾ ਦਿਨ ਗਾਉਣਾ ਮਾਂ ਨੇ ਹੀ ਹੈ, ਪੜ੍ਹ ਲਾ ਪੜ੍ਹ ਲਾ ਪੜ੍ਹ ਲਾ।
ਆ ਆਹ ਸਭ ਤੋਂ ਹੀ ਸੱਚੀ ਗੱਲ ਹੈ, ਕਦੀ ਨਹੀਂ ਪਿਓ ਨੇ ਕਦੀ ਨਹੀਂ ਕਹਿਣਾ ਹੁੰਦਾ ਕਿ ਪੜ੍ਹ ਲੈ ਜਾਂ ਕਿੱਦਾਂ, ਮਾਵਾਂ ਹੀ ਰੌਲਾ ਪਾਉਂਦੀਆਂ, ਪੜ੍ਹ ਲਓ ਵੇ, ਆਹ ਕਰ ਲਓ ਵੇ, ਖਾ ਲਓ, ਖਾ ਲਓ ਤੱਕ ਵੀ ਹਰ ਚੀਜ਼।
ਕਦੀ ਪਿਓ ਨੇ ਨਹੀਂ ਕਿਹਾ ਪੜ੍ਹ ਲਾ ਪੜ੍ਹ ਲਾ। ਖਾ ਲੋ ਵੀ।
ਤੇ ਆ ਜਾ ਕੇ ਬਦਨਾਮੀ ਫਿਰ ਮਾਵਾਂ ਨੂੰ ਹੀ ਮਿਲਦੀ ਕਿ ਮਾਵਾਂ ਨਹੀਂ ਕੁਛ ਕਰਨ ਦਿੰਦੀਆਂ ਨਿਆਣਿਆਂ ਨੂੰ, ਇਹਨਾਂ ਨੇ ਭੂਏ ਚੜਾਏ ਆ, ਇਹਨਾਂ ਨੇ ਫਲਾਣ ਆ।
ਹਾਂਜੀ, ਆ ਗਿਆ ਬਾਥਰੂਮ ਸਾਫ ਡਿਆ ਵੇ।
ਆ ਆਡੇ ਮਾਂ ਜੀ ਵੀ ਆ ਗਏ ਆ। ਹਾਂਜੀ, ਦੱਸੋ।
ਹਾਂਜੀ। ਬਾਹਰ ਨਹੀਂ ਹੈਗਾ, ਮੈਂ ਕਹਿੰਦੀ ਬਾਹਰ।
ਬਾਹਰ ਹੀ ਆ।
ਆ ਗਿਆ, ਵਾਸ਼ਰੂਮ 'ਚ ਆ। ਨਹੀਂ, ਆ ਗਿਆ, ਮੂੰਹ ਹੱਥ ਧੋਣ ਡਿਆ, ਬਰਸ਼ ਕਰਨ ਡਿਆ।
ਉਹ ਤੇ ਮੈਂ ਤੇ ਹਵੇਲੀ 'ਚ ਵੇਖਿਆ, ਉਹ ਤੋਂ ਕੈਮਰੇ 'ਚ ਉਤਰੀ
ਦੋਹਰੇ ਆ ਗਿਆ ਫਿਰ ਨਾ।
ਅੱਛਾ। ਸਾਵਲ।
ਸਾਵਲ ਸੁੱਤਾ। ਮੈਂ ਉਹੀ ਕਹਿਣ ਡਈ ਮੈਂ ਵੀ ਨਾਨਾ ਜੀ ਨੇ ਆ ਜਾਣਾ, ਉਹਨਾਂ ਨੇ ਕਹਿਣਾ ਮਾਂ ਨੇ ਸਵਾਏ ਆ ਨਿਆਣੇ, ਮਾਂ ਤੇ ਅਟੈਕ ਆਉਣਾ ਆ। ਤੇ ਮਾਂ ਤੇ ਸਵੇਰ ਦੀ ਉੱਠੀ ਆ। ਤੇ ਮੈਂ ਕਿਹਾ ਇੱਧਰ ਜਿਹੜੀ ਦੂਸਰੀ ਮਾਂ ਹੈ ਉਹਨੇ ਕਿੰਨਾ ਕੰਮ ਕਰ ਲਿਆ, ਬੱਚਾ ਵੀ ਤੋਰਤਾ, ਆਟਾ ਵੀ ਗੁੱਝ ਗਿਆ ਤੇ ਚਾਹ ਵੀ ਬਣ ਗਈ ਬੰਦਿਆਂ ਦੀ, ਦਹੀਂ ਵੀ, ਸਭ ਕੁਛ ਰੈਡੀ ਆ,
ਦੁੱਧ ਵੀ ਸੰਭਾਲ ਲਿਆ।
ਦੁੱਧ ਵੀ ਸੰਭਾਲਿਆ ਗਿਆ, ਸਾਰੇ ਕੰਮ ਹੀ ਹੋ ਗਏ। ਅਜੇ ਗਰਮੀਆਂ ਆਈਆਂ ਨਹੀਂ, ਗਰਮੀਆਂ ਅਜੇ ਆਈਆਂ ਨਹੀਂ, ਨਾਨਾ ਜੀ ਨੇ ਐਡਾ ਸਾਰਾ ਮਟਕਾ ਪਾਣੀ ਵਾਸਤੇ ਲੈ ਆਂਦਾ ਆ। ਇਹ ਸਪੈਸ਼ਲ ਪਾਣੀ ਆ ਇਹਦੇ 'ਚ।
ਹੁਣ ਉਹਨੂੰ ਗਾਲਾਂ ਪੈਣੀਆਂ ਮਟਕੇ ਵਾਲੀ ਨੂੰ।
ਹੈਂ, ਉਹਦੀ ਕੀ ਗੱਲ ਬਣੀ ਆ?
ਅੱਜ ਮਟਕੇ ਵਾਲੀ ਵਾਰੀ ਹੈ।
ਚੋਂਦਾ ਇੱਥੋਂ ਲਿਆਇਆ?
ਲੀਕ ਕਰਨ ਡਿਆ ਨਾ। ਪਤਾ ਨਹੀਂ ਅਲੀ ਉਹ ਲੈ ਕੇ ਆਇਆ ਜਾਣਾ।
ਅੱਛਾ ਹਾਂ, ਲੀਕ ਹੈ ਹਮੇਸ਼ਾ ਇਹ ਕਈ ਵਾਰ ਹੁੰਦਾ ਕਿ ਇਹ ਲੀਕ ਕਰ ਜਾਂਦੇ ਆ।
ਇਹ ਤਾਂ ਵਿਹਲਾ ਹੈਗਾ ਹੁਣ, ਮੈਂ ਪਾ ਕੇ ਆ ਮੱਖੇ ਦੇ।
ਤੇ ਇਹ ਪਾਣੀ ਜਿਹੜਾ ਸਪੈਸ਼ਲ ਨਹਿਰ ਤੋਂ ਆਉਂਦਾ ਆ, ਹਜੇ ਕਿ ਇਹਨਾਂ ਦਾ ਬੋਰ ਆਪਣਾ ਹੀ ਕਾਫੀ ਜਿਹੜਾ ਆ ਡੂੰਘਾ ਆ, ਜਿਹੜਾ ਪਾਣੀ ਏਡੀ ਦੂਰੋਂ ਆਉਂਦਾ ਹੈ ਨਹਿਰ ਦੇ ਉੱਤੋਂ। ਉੱਥੇ ਕਹਿੰਦੇ ਵਧੀਆ ਆ। ਗੁਰਤੇਗ ਆ ਹੀ ਗਿਆ ਬਾਹਰ, ਪਰ ਉਹ ਉੱਠੇ ਨਹੀਂ ਨਿਆਣੇ। ਕਰਨ ਲੱਗੇ।
ਮੈਂ ਆਪ ਭੁੱਖਾ ਲਾ ਕੇ ਆਈ ਹਾਂ, ਬਾਹਰ ਸੁੱਟ ਕੇ ਆਈ ਇਹਨਾਂ ਨੇ।
ਤੇ ਅੱਛਾ, ਉਹ ਪਾਈਆਂ ਨਹੀਂ ਸਬਜ਼ੀ 'ਚ ਨਹੀਂ ਪਾਈਆਂ ਉਤੋਂ, ਉਹ ਰੋਟੀਆਂ 'ਚ ਕਿਹਾ ਸੀ ਪਾ ਲਿਓ।
ਉੱਥੇ ਮੈਂ ਤੇ ਆਪ ਲਾ ਕੇ ਆਈ ਹਾਂ ਲਸਣ।
ਅੱਛਾ,
ਕਿੰਨਾ ਗੰਦ ਪਿਆ ਸੀ।
ਤੁਹਾਡੀਆਂ ਮੂੰਹ ਜਿਹਾ ਸੁੱਜਿਆ, ਅੱਖਾਂ ਸੁੱਜੀਆਂ ਜਿਹੀਆਂ ਲੱਗਣ ਡੀਆਂ। ਇੱਥੇ ਖਲਾਰਾ ਬੜਾ ਪਾਇਆ। ਮਹਾਰਾਜ ਜੀ, ਨਹਾਉਣਾ ਧੋਣਾ ਜੇ ਕਿ ਨਹੀਂ ਤੁਸੀਂ?
ਤੁਸੀਂ ਦੱਸੋ ਕਿੱਦਾਂ ਕੀ ਕਰਨਾ?
ਚਲੋ ਵੇਖੋ,
ਜੇ ਤੁਸੀਂ ਆਉਣਾ ਫਿਰ ਮੈਂ ਤਿਆਰ ਹੋਵਾਂ।
ਅਜੇ ਠਹਿਰ ਕੇ ਆ, ਉਹ ਤੇ ਮਾਮਾ ਜੀ ਨੂੰ ਪੁੱਛਣਾ ਪੈਣਾ ਕਿ ਜਾਣਾ ਜਾਂ ਨਹੀਂ।
ਸਵੇਰੇ ਜਿਹੜੀ ਆ ਨਾ, ਹੁਣ ਸਵੇਰ ਦਾ ਮੌਸਮ ਜਿਹੜਾ ਬੜਾ ਵਧੀਆ ਲੱਗਦਾ, ਠੰਡਾ ਠੰਡਾ ਕੂਲ ਕੂਲ ਜਿਹਾ। ਤੇ ਹਜੇ ਉਹ ਵੀ ਦਿਨ ਆਉਣੇ ਆ ਜਦੋਂ ਸਵੇਰੇ ਸਵੇਰੇ ਹੀ ਇੰਨੀ ਗਰਮੀ ਹੋਣੀ ਆ। ਇੱਥੇ ਨਾ ਸਾਡਾ ਗੁਰਤੇਗ ਸਿੰਘ ਜੀ ਗਵਾਚ ਗਏ ਆ ਤੇ ਸਾਵਲ ਕੈਮ ਕੈਮਰੇ ਪਿੱਛੇ ਕਰ ਕਰ ਵੇਖਣ ਡਿਆ ਗੁਰਤੇਗ ਕਿੱਥੇ ਆ, ਲੱਭਿਆ। ਵੈਸੇ ਤੇ ਇੱਕ ਗੱਲ ਹੈ, ਚੰਗੀ ਚੀਜ਼ ਆ, ਸਾਨੂੰ ਗੁਰਤੇਗ ਨਹੀਂ ਲੱਭਣ ਡਿਆ, ਉਹ ਗਿਆ ਸੀ ਹਵੇਲੀ 'ਚ ਤੇ ਹੁਣ ਪਤਾ ਨਹੀਂ, ਹੁਣ ਆਪਾਂ ਉਹਨੂੰ ਵੇਖਣ ਡਿਆ ਕਿ ਘਰੇ ਆਇਆ ਵੀ ਆ ਕਿ ਨਹੀਂ ਆਇਆ। ਨਹੀਂ ਲੱਭਿਆ।
ਨਹੀਂ ਆਇਆ। ਘਰੇ ਨਹੀਂ ਆਇਆ ਬਾਬਾ।
ਹੂੰ।
ਘਰੇ ਆਇਆ ਹੀ ਨਹੀਂ ਉਹ।
ਕਿਹੜੀ ਵਾਲੀ ਰਿਕਾਰਡਿੰਗ ਆ?
ਇਹ ਤੇ ਇੱਕ ਮਿੰਟ ਦੀ ਹੈ।
ਬੱਚਾ ਲੱਭਦੇ ਲੱਭਦੇ ਅਸੀਂ ਹਵੇਲੀ 'ਚ ਪਤਾ ਲੱਗਾ, ਕਹਿੰਦੇ ਉਹ ਹਵੇਲੀ 'ਚ ਆ ਤੇ ਹਵੇਲੀ 'ਚ ਮੈਨੂੰ ਲੱਗਦਾ ਲੱਭਣਾ ਨਹੀਂ। ਲੱਭਿਆ? ਆ ਕਿੱਥੇ ਵੜ ਗਿਆ? ਆ ਜਾ ਕੇ ਇਹ ਵੀ ਅਟੈਕ ਮਾਂ ਤੇ ਹੀ ਆ ਜਾਣਾ ਕਿ ਇਹ ਵੀ ਮਾਂ ਮਾਂ ਨੇ ਹੀ ਸਿਖਾਇਆ ਹੋਣਾ ਕਿ ਲੁਕ ਜਾ। ਹਰ ਚੀਜ਼ ਮਾਂ ਤੇ ਆ ਜਾਂਦੀ ਬੜੀ ਛੇਤੀ। ਲਾ ਨਾ, ਮੈਂ ਕਿਹਾ ਇਹ ਮੈਂ ਇਹ ਵੀ ਅਟੈਕ ਮਾਂ ਤੇ ਹੀ ਆ ਜਾਣਾ ਆ ਵੀ ਮਾਂ ਨੇ ਲੁਕਾਇਆ, ਮਾਂ ਨੇ ਸਿਖਾਇਆ, ਮਾਂ ਨੇ ਲੁਕਾਇਆ। ਹਰ ਕੰਮ ਮਾਂ ਤੇ ਕੇ।
ਸਬਜ਼ੀ ਵਾਲਾ ਗੇਟ ਬੰਦ ਆ।
ਜੋ ਜਿਹੜਾ ਮਾੜਾ ਕੰਮ ਹੈ ਉਹ ਮਾਂ ਦਾ, ਜਿਹੜਾ ਚੰਗਾ ਕੰਮ ਹੈ ਉਹ ਤੇ ਅਸੀਂ ਸਿਖਾਇਆ। ਇਹ ਹਾਲ ਆ। ਪਤਾ ਨਹੀਂ ਕਿੱਥੇ ਵੜ ਗਿਆ ਹੋਊਗਾ, ਬੜੀ ਹੈਰਾਨਗੀ ਦੀ ਗੱਲ ਹੈ ਵੀ ਵੜ ਕਿੱਥੇ ਗਿਆ, ਛੁਪ ਕਿੱਥੇ ਹੋ ਗਿਆ ਇਹ।
ਮੈਂ ਤੇ ਉੱਠਦੇ ਨੇ ਬਸ ਵੇਖਿਆ, ਮੁੜ ਕੇ ਵੇਖਿਆ ਹੀ ਨਹੀਂ।
ਟਰਾਲੀ ਦੇ ਵਿੱਚ ਤੇ ਨਹੀਂ ਵੜਿਆ? ਅਸਲ 'ਚ ਨਾ ਉਹਦਾ ਸਕੂਲ ਦਾ ਟਾਈਮ ਹੋਣ ਡਿਆ, ਪਰ ਟਰਾਲੀ ਵੀ ਉੱਥੇ ਕੈਮਰੇ 'ਚ ਆਉਂਦੀ ਆ। ਕੈਮਰੇ ਤੁਸੀਂ ਚੰਗੀ ਤਰ੍ਹਾਂ ਵੇਖੇ ਨਹੀਂ, ਬੈਕ ਕਰਕੇ ਕੈਮਰੇ ਵੇਖ ਲੈਂਦੇ। ਹੋਰ ਕਿਸੇ ਦੇ ਘਰ ਤੇ ਨਹੀਂ ਜਾਂਦਾ?
ਨਹੀਂ ਨਹੀਂ, ਇਹਨੇ ਸੁੱਤੇ ਵੀ ਹੋ ਜਾਣਾ।
ਹੈਂ?
ਅਸੀਂ ਸੁੱਤੇ ਹੋ ਜਾਣਾ।
ਚੰਗਾ ਪੰਗਾ ਪਿਆ। ਉਹਦਾ ਸਕੂਲ ਦਾ ਟਾਈਮ ਵੀ ਹੋਣ ਡਿਆ ਤੇ ਉਹ ਲੱਭਣ ਨਹੀਂ ਡਿਆ।
ਡਰ ਹੀ ਇੰਨਾ ਕਿ
ਦਹਿਸ਼ਤ ਦਾ ਮਾਹੌਲ ਬਣਿਆ ਪਿਆ ਅੱਜ ਤੇ, ਦਹਿਸ਼ਤ ਦਾ ਮਾਹੌਲ ਪਿਆ ਬਣਿਆ। ਇਹਨਾਂ ਦੇ ਤੇ ਅੰਬੀਆਂ ਲੱਗ ਗਈਆਂ ਛੋਟੀਆਂ ਛੋਟੀਆਂ ਹਜੇ। ਚਲੋ ਫਿਰ ਸਾਵਲ ਜੀ ਆ ਜਾਓ, ਚੱਲੀਏ ਫਿਰ।
ਤੁਹਾਨੂੰ ਕੀ ਲੱਗਦਾ ਕਿੱਥੇ ਹੋਏਗਾ?
ਕੌਣ? ਮੈਨੂੰ ਆਪ ਨਹੀਂ ਸਮਝ ਲੱਗਦੀ। ਮੈਨੂੰ ਤਾਂ ਇੰਜ ਟਰਾਲੀ 'ਚ ਵੇਖ ਲਿਆ ਤੇ ਪਰ ਉਹ ਕਹਿੰਦੇ ਗੇਟ ਟੱਪ ਕੇ ਅੱਗੇ ਗਿਆ ਆ।
ਹਾਂਜੀ। ਨਹੀਂ।
ਨਹੀਂ ਪੁੱਤ, ਗਿਆ ਆ ਸ਼ਾਇਦ।
ਅੱਗੇ ਜਾ ਕੇ ਉਹਨੇ ਉਹਨੂੰ ਚਾਹੀਦੀ ਆ ਕੁਝ ਇਹੋ ਜਿਹੀ ਚੀਜ਼ ਜੋ ਉਹਨੂੰ ਬਿਜ਼ੀ ਰੱਖੇ। ਅੱਗੇ ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ ਤਿਤਲੀਆਂ ਤੋਂ ਵਗੈਰਾ।
ਤਿਤਲੀਆਂ ਤੋਂ ਬਗੈਰਾ।
ਤੇ ਵੈਸੇ ਵੀ ਅੱਗੇ ਦਰਖਤਾਂ ਦੇ ਪੰਛੀ ਬੈਠੇ ਆ, ਥੱਲੇ ਵੀ ਪੰਛੀ ਬੈਠੇ ਆ, ਮਤਲਬ ਕਿ ਉਹ ਉੱਥੇ ਨਹੀਂ ਹੈਗਾ।
ਅੱਛਾ ਅੱਛਾ ਹਾਂ ਬਿਲਕੁਲ।
ਹਾਂ, ਇਹ ਵੀ ਗੱਲ ਠੀਕ ਆ। ਲਓ ਜੀ, ਬੱਚਾ ਸਾਡਾ ਲੱਭਣ ਨਹੀਂ ਡਿਆ, ਪਤਾ ਨਹੀਂ ਕਿੱਥੇ ਚਲ ਗਿਆ। ਤੇ ਉਧਰੋਂ ਉਹਦਾ ਸਕੂਲ ਦਾ ਟਾਈਮ ਹੋਣ ਡਿਆ ਤੇ ਆ ਜਾ ਕੇ ਇਹ ਵੀ ਅਟੈਕ ਜਿਹੜਾ ਮਾਂ ਤੇ ਹੀ ਆ ਜਾਣਾ ਕਿ ਮਾਂ ਨੇ ਨਾ ਪਤਾ ਨਹੀਂ ਕਿੱਥੇ ਭਜਾਤਾ ਹੈ। ਸੋ ਇਹ ਹੈ ਕਿ ਹਰ ਗੱਲ ਮਾਂ ਤੇ ਹੀ ਢੁੱਕਦੀ ਆ। ਜੇ ਚੰਗਾ ਕੀਤਾ ਉਹਦਾ ਨਹੀਂ ਗੁਣ ਗਾਣਾ ਕਿ ਉਹ ਮਾਂ ਨੇ ਕੀਤਾ, ਤੇ ਜਿਹੜਾ ਮਾੜਾ ਕੰਮ ਆ ਉਹ ਸਾਰਾ ਮਾਂ ਤੇ ਹੀ ਆਉਣਾ ਕਿ ਇਹ ਮਾਂ ਨੇ ਸਿਖਾਇਆ, ਮਾਂ ਨੇ ਕੀਤਾ। ਘਰ ਘਰ ਕੀ ਕਹਾਣੀ ਯਹੀ ਹੈ। ਮੁੰਡਾ ਸਾਡਾ ਲੱਭ ਗਿਆ। ਇਹ ਦਫਾ ਹੋਣਾ ਇੱਥੇ ਆਹ ਕਰਟਨ ਹੀ ਇੱਥੇ ਕੁ ਲੁਕਿਆ ਸੀ।
ਇਹਦੇ ਪਿੱਛੇ ਨਾ ਆਹ ਦਰਵਾਜ਼ੇ ਮਗਰ।
ਅੱਛਾ, ਆਹ ਵੇਖੋ, ਸਾਰੇ ਅਸੀਂ ਲੱਭ ਛੜਿਆ ਤੇ ਆ ਇੱਥੇ ਦਰਵਾਜ਼ੇ ਪਿੱਛੇ ਲੁਕਿਆ। ਹੱਦ ਹੀ ਹੋ ਗਈ ਆ। ਖਾਓ ਮਹਾਰਾਜ ਪ੍ਰਸ਼ਾਦਾ, ਤੁਸੀਂ ਅੱਜ ਸਾਰਿਆਂ ਨੂੰ ਝੁੜਕਾਂ ਪਵਾਤੀਆਂ ਆ। ਸਵੇਰ ਦੀ ਮਾਂ ਮਾਂ ਹੋ ਗਈ ਆ।
ਲੁਕਿਆ ਕਿਉਂ ਸੀ?
ਛੇਤੀ ਖਾ ਲਾ ਰੋਟੀ ਤੇ ਪਹੁੰਚ ਜਾ ਸਕੂਲ। ਭੱਜ ਜਾ ਛੇਤੀ ਇੱਥੋਂ। ਅਸੀਂ ਸਾਰੇ ਘਰ ਨੂੰ ਤੂੰ ਭੜਥੂ ਪਾਇਆ ਸਵੇਰ ਦਾ। ਮਹਾਰਾਜ
ਵਲੋਗ ਬਣਾਤਾ ਤੁਹਾਡਾ।
ਹੈ ਕਹਿੰਦਾ ਵਲੌਗ ਬਣ ਗਿਆ ਤੁਹਾਡਾ। ਵਲੌਗ ਤੇ ਤੂੰ ਬਣਾ ਕੇ ਬਣਾਤਾ ਤੇ ਹੋਰ ਕੀ। ਮਾਂ ਮਾਂ ਹੋਈ ਪਈ ਸਵੇਰ ਦੀ। ਹੱਦ ਹੋ ਗਈ ਤੇਰੇ ਵਾਲੀ। ਐਦਾਂ ਥੋੜੀ ਕਰੀਦਾ ਹੁੰਦਾ ਆ, ਦੱਸੀਦਾ ਹੁੰਦਾ ਕਿ ਮੈਂ ਇੱਥੇ ਆ।
ਸਾਵਲ ਨੂੰ ਪਤਾ ਸੀ।
ਹਾਂਜੀ, ਸਾਵਲ ਨੂੰ ਕਦੋਂ ਪਤਾ?
ਸਾਵਲ
ਸਾਵਲ ਕਹਿੰਦਾ ਤੈਨੂੰ ਪਤਾ ਸੀ।
ਸਾਵਲ ਨੇ ਮੈਨੂੰ ਦੇਖ ਕੇ ਵੀ ਗਿਆ ਬਾਰੀ ਵਿੱਚੋਂ।
ਸਾਵਲ ਤਾਂ ਵੇਖ, ਉਹ ਸਾਵਲ ਨੂੰ ਕਿੱਥੇ ਪਤਾ?
ਗੱਡੀ 'ਚ ਬੈਠਾ ਸੀ, ਮੈਂ ਸੋਚਿਆ ਵੀ ਸੀਗਾ ਪਰ ਮੈਂ
ਗੱਡੀ 'ਚ ਥੋੜੀ ਬੈਠਾ ਆ, ਮੇਨ ਡੋਰ ਦੇ ਪਿੱਛੇ ਖੜਾ ਸੀ।
ਆ ਮੇਰੇ ਵੱਲ ਦੇਖ ਕੇ ਵੀ ਗਿਆ।
ਉਹਨੂੰ ਵਿਚਾਰੇ ਨੂੰ ਕੀ ਪਤਾ?
ਇਹਨੂੰ ਪਤਾ ਲੱਗ ਗਿਆ ਸੀ। ਇਹਨੂੰ ਮੈਂ ਇੱਦਾਂ ਮੈਂ ਕਰਕੇ ਚੱਲ ਗਿਆ, ਇਹਨੇ ਵੀ ਇਸ ਤਰ੍ਹਾਂ ਕਰਕੇ।
ਹੱਦ ਹੋ ਗਈ। ਅੱਛਾ, ਸਾਵਲ ਉਹ ਕਹਿੰਦਾ ਇਹਨੇ ਮੈਨੂੰ ਇਸ ਤਰ੍ਹਾਂ ਕੀਤਾ, ਮੈਂ ਵੀ ਇਹਨੂੰ ਇਸ ਤਰ੍ਹਾਂ ਕਰਤਾ। ਲੋ।
ਮੈਂ ਏਦਾਂ ਕਰਨ ਡਿਆ ਹੋਣਾ, ਨੇਲ ਖਾਣ ਡਿਆ ਹੋਣਾ ਕਰਕੇ ਇਹਨੂੰ ਏਦਾਂ ਦੇਣ ਡਿਆ ਹੋਣਾ।
ਅੱਛਾ ਅੱਛਾ, ਠੀਕ। ਕਹਿੰਦਾ ਸਾਵਲ ਨੂੰ ਪਤਾ ਸੀ।
ਅੱਛਾ।
ਛੇਤੀ ਕਰ ਲੈ, ਦੌੜ ਜਾ ਹੁਣ।
ਵੇਖਿਆ।